ਆ ਨਮਈ ਦੇ ਹਿਸਾਬ ਨਾਲ ਜਿਹੜੇ ਕਿਸਾਨ ਨੇ ਉਥੇ ਚੱਲੇ ਸੀ ਦਿੱਲੀ ਇਹਨਾਂ ਮੁੰਡਿਆਂ ਨੂੰ ਮਾਰ ਮਾਰ ਗੋਲੀਆਂ ਛੋਸ ਵਜੋਂ ਪੁਤਲਾ ਫੁੱਕਿਆ ਕਿ ਜਿਹੜੀਆਂ ਇਹ ਜ਼ਾਲਮ ਸਰਕਾਰਾਂ ਸਾਡੇ ਨੌਜਵਾਨਾਂ ਤੇ ਅਨਾ ਤਦਸ਼ਾਹ ਢਾਕੇ ਤੇ ਮੌਤ ਦੇ ਘਾਟ ਉਤਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ ਸੀ ਉਹਦਾ ਬਦਲਾ ਲੈਣ ਵਾਸਤੇ ਅੱਜ ਸ਼ੁਰੂਆਤ ਹੋ ਚੁੱਕੀ ਐ ਅੱਜ ਸੰਘਰਸ਼ ਦਾ ਬਗਲ ਵੱਜ ਚੁੱਕਿਆ ਉਹਦੇ ਵੀ ਸਮਝ ਨਾ ਆਈ ਤਾ ਉਹ ਦਿਨ ਦੂਰ ਨਹੀਂ ਤੇ ਜਦੋਂ ਜ਼ਿੰਮੇਵਾਰ ਦਾ ਕਿਸਾਨ ਮਜ਼ਦੂਰ ਦਾ ਸਮੁੱਚੇ ਸਮਾਜ ਦਾ ਮੂੰਹ ਦਿੱਲੀ ਵੱਲ ਨੂੰ ਹੋ ਗਿਆ ਕਿ ਠੋਨ ਨੂੰ ਲੋਕਾਂ ਨੂੰ ਘਰ ਨਹੀਂ ਠੋਣੇ ਜੁਲਮ ਦੀ ਇੰਤਹਾ ਕਰਦੇ ਆ ਪਰਸੋ ਉਹਨਾਂ ਨੇ ਇੱਕ ਸਾਡਾ ਨੌਜਵਾਨ ਵੀਰ ਸ਼ੋਭਕਰਨ ਸਿੰਘ ਪਿੰਡ ਵੱਲੋ ਜਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਮੇਰਾ ਨਾਮ ਜੀ ਪੂਰਨ ਸਿੰਘ ਵੱਟੂ ਜਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁਨੀਅਰ ਡਕੌਂਡਾ ਬੂਟਾ ਪੁਰਜ਼ੀਗੱਲ ਕੀ ਗੱਲ ਐ ਜਿਹੜੇ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਇਹ ਅੱਜ ਜਿਹੜਾ ਪ੍ਰੈਸਟ ਕੀਤਾ ਜਾਂਦਾ ਆਪਣੇ ਸ਼ਾਨਮਈ ਦੇ ਹਿਸਾਬ ਨਾਲ ਜਿਹੜੇ ਕਿਸਾਨ ਨੇ ਉੱਥੇ ਚੱਲੇ ਸੀ ਦਿੱਲੀ ਇਹਨਾਂ ਮੁੰਡਿਆਂ ਨੂੰ ਮਾਰ ਮਾਰ ਗੋਲੀਆਂ ਆਪਾਂ ਸਾਰੇ ਤੁਸੀਂ ਮੇਰੇ ਪੱਤਰ ਕੀ ਕਾਰਾਂ ਵੀਰਾਂ ਨੂੰ ਪਤਾ ਉਹਦੇ ਅੱਜ ਇਹ ਬਾੜੇ ਵੱਲੋਂ ਸੰਖੇਪ ਮੋਰਚੇ ਦੀ ਮੀਟਿੰਗ ਜਿਹੜੀ ਸੱਦਾ ਆਇਆ ਫੁੱਟਰੇ ਸਾੜਨ ਦਾ ਹਰ ਇੱਕ ਦਾ ਥਾੜਾਂਗੇ ਪਰ ਬਾਕੀ ਜਿੰਨੇ ਵੀ ਕਿਸਾਨ ਮਜ਼ਦੂਰ ਮੇਰੇ ਦੁਕਾਨਦਾਰ ਵੀਰ ਜਿਵੇਂ ਤਸ਼ੱਦਦ ਕੀਤਾ ਸਭ ਦਾ ਜਿਹੜਾ ਮਾਣ ਹੈ ਉਹ ਦੁਖੀ ਉਖੀ ਹੁੰਦਿਆ ਜੋ ਵੀ ਸਾਨੂੰ ਸੱਦਾ ਆਵੇਗਾ ਦਿੱਲੀ ਚਲਾਂਗੇ ਉਵੇਂ-ਉਵੇਂ ਅਸੀਂ ਕਾਰਵਾਈ ਕਰਾਂਗੇ ਟਰੈਕਟਰ ਮਾਰਚ ਹੋਵੇ ਜਾਂ ਪੁਤਲੇ ਸਾੜਨ ਦਾ ਹੋਵੇ ਅਸੀਂ ਡਟ ਕੇ ਇਸ ਗੱਲ ਤੇ ਮਾਇਦ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਮਕਿਸਮੰਗਰੋਂ ਲੈ ਕੇ ਜਿਹੜਾ ਅੱਜ ਤੁਹਾਡੇ ਕੋਲ ਪੁਤਲਾ ਪੁੱਜਿਆ ਗਿਆ ਮੇਰਾ ਨਾਮ ਗੋਬਿੰਦ ਸਿੰਘ ਹੈ ਭਾਰਤੀ ਕਿਸਾਨ ਉਨ ਰਾਜੇਵਾਲ ਦਾ ਮੈਂ ਜਲਾਸ਼੍ਰੀ ਮੁਖਸਰ ਸਾਹਿਬ ਦਾ ਪ੍ਰਧਾਨ ਹੈ ਜਿਹੜਾ ਅੱਜ ਅਸੀਂ ਪੁਤਲਾ ਫੂਕਿਆ ਇੱਕ ਰੋਸ ਵਜੋਂ ਪੁਤਲਾ ਫੂਕਿਆ ਕਿ ਜਿਹੜੀਆਂ ਇਹ ਜ਼ਾਲਮ ਸਰਕਾਰਾਂ ਸਾਡੇ ਨੌਜਵਾਨਾਂ ਤੇ ਅਨਾਂ ਤਦਸ਼ਾਹ ਦੇ ਢਾਕੇ ਤੇ ਮੌਤ ਦੇ ਘਾਟ ਉਤਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਉਹ ਸਰਕਾਰ ਦੀਆਂ ਅੱਖਾਂ ਖੋਲਣ ਵਾਸਤੇ ਸਾਡੇ ਤੁਸੀਂ ਪੰਜਾਬ ਦੇ ਵਿੱਚ ਐਂਟਰ ਹੋ ਕੇ ਸਾਡੇ ਨੌਜਵਾਨਾਂ ਤੇ ਤਦਸ਼ਾਹ ਦੇ ਢਾਕੇ ਗੋਲੀਆਂ ਮਾਰਦੇ ਹੋ ਅਸੀਂ ਉਹਦਾ ਬਦਲਾ ਲੈਣ ਵਾਸਤੇ ਅੱਜ ਸ਼ੁਰੂਆਤ ਹੋ ਚੁੱਕੀ ਹੈ ਅੱਜ ਸੰਘਰਸ਼ ਦਾ ਬਿਗਲ ਵੱਜ ਚੁੱਕਿਆ ਇੰਟਰਨੈਸ਼ਨਲ ਲੈਵਲ ਤੇ ਸੰਯੁਕਤ ਮੋਰਚੇ ਦੀ ਕੱਲ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਹੈ ਸੰਯੁਕਤ ਮੋਰਚੇ ਦੀ ਕਾਲ ਹੈ ਅੱਜ ਕਾਲਾ ਦਿਵਸ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਤਹਿਸੀਲ ਪੱਧਰ ਤੇ ਪਿੰਡ ਪੱਧਰ ਤੇ ਇਹਨਾਂ ਦੁਸ਼ਤਿਆਂ ਦੀਆਂ ਉਤਲੇ ਬਣਾ ਕੇ ਇਹਨਾਂ ਦੀਆਂ ਫੋਟੋ ਬਣਵਾ ਕੇ ਇਹਨਾਂ ਨੂੰ ਜਲਾਇਆ ਗਿਆ ਚੌਂਕਾਂ ਦੇ ਵਿੱਚ ਰੱਖ ਕੇ ਮਰਦਾਬਾਦ ਕੀਤੀ ਗਈ ਹੈ ਕਿ ਜੇ ਤੁਹਾਨੂੰ ਅਜੇ ਵੀ ਸਮਝ ਨਾ ਆਈ ਤਾਂ ਉਹ ਦਿਨ ਦੂਰ ਨਹੀਂ ਤੇ ਜਦੋਂ ਜ਼ਿੰਮੇਵਾਰ ਦਾ ਕਿਸਾਨ ਮਜ਼ਦੂਰ ਦਾ ਸਮੁੱਚੇ ਸਮਾਜ ਦਾ ਮੂੰਹ ਦਿੱਲੀ ਵੱਲ ਨੂੰ ਹੋ ਗਿਆ ਤੇ ਤੁਹਾਨੂੰ ਲੁਕਤਿਆਂ ਨੂੰ ਘਰ ਨਹੀਂ ਠੋਣੇ ਕਹ ਹਰਿਆਣਾ ਸਰਕਾਰ ਕਰ ਰਹੀ ਕਹਿ ਰਹੀ ਹੈ ਵੀ ਅਸੀਂ ਪ੍ਰਦਰਸ਼ਨਕਾਰੀਆਂ ਤੇ ਜਿਹੜੀ ਐਨਐਸਏ ਦੀ ਧਾਰਾ ਲਗਾਉਂਗਾ ਐਨਐਸਏ ਲਾਖਤਾ ਵੇਖੇ ਜੇ ਐਨਐਸਏ ਸ਼ੁਰੂ ਕਰਦੀ ਹੈ ਤਾਂ ਜੇਲ ਭਰੋ ਅੰਦੋਲਨ ਸਾਨੂੰ ਸੌਖਾ ਸਾਨੂੰ ਟਰੈਕਟਰ ਟਰਾਲੀਆਂ ਲਜਾਣੀਆਂ ਨਾ ਪੈਣਗੀਆਂ ਸਾਨੂੰ ਰਸਤ ਲਜਾਣੀ ਨਾ ਪਾਉਗੀ ਇਹ ਐਨਐਸਏ ਲਾਵੇ ਨਾਲ ਦੀ ਨਾਲ ਹੀ ਜੇਲ ਭਰੋ ਅੰਦੋਲਨ ਸ਼ੁਰੂ ਕਰਕੇ ਨਾ ਤੇ ਇਹਨਾਂ ਦੇ ਨਾਂਨਕੇ ਯਾਦ ਕਰਾ ਦੇਾਂਗੇ ਕਿੰਨੇ ਕੁ ਨੂੰ ਜੇਲ੍ਹਾਂ ਚਲੇ ਜਾਣਗੇ ਕੀ ਕਰਦੂ ਐਨਐਸਏ ਕਿਸਾਨ ਜਾਗਰੂਤ ਹੈ ਅੱਗੇ ਇਹਨਾਂ ਨੂੰ ਡਰ ਹੁੰਦਾ ਸੀ ਪਰਚਿਆਂ ਦਾ ਹੁਣ ਸਾਡੇ ਕਿਸਾਨ ਵਕੀਲ ਹੈ ਸਾਡੇ ਕਿਸਾਨ ਜੱਜ ਹੈ ਸਾਡੇ ਕਿਸਾਨ ਮਾਸਟਰ ਹੈ ਸਾਡੇ ਕਿਸਾਨ ਡਾਕਟਰ ਹੈ ਸਾਡੇ ਸਾਇੰਟਿਸਟ ਹੈ ਹਰੇਕ ਗੱਲ ਦਾ ਜਵਾਬ ਅਸੀਂ ਇਹਨਾਂ ਨੂੰ ਦੇਵਾਂਗੇ ਨਾ ਅੱਜ ਰੁਕੀਏ ਨਾ ਕੱਲ ਰੁਕੀਏ ਵਿਗਲੇ ਦਾ ਵਾਧ ਚੁੱਕਿਆ ਜੀ ਦਾ ਮਹਾਰਾਜ ਜੀ ਜੀ ਕਿ ਮੈਂ ਭਾਰਤੀ ਕਿਸਾਨੀ ਉਤਾਲੀਆਂ ਜਿਹੜਾ ਸ਼੍ਰੀ ਮੁਖਤਾਰ ਸਾਹਿਬ ਦਾ ਪ੍ਰਧਾਨ ਹਾਂ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਪ੍ਰੋਗਰਾਮ ਦੇ ਮੁਤਾਬਕ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹਰਿਆਣਾ ਦੇ ਮੁੱਖ ਮੰਤਰੀ ਨੋਰ ਲਾਲ ਖੱਟਰ ਔਰ ਹਰਿਆਣਾ ਦੇ ਗ੍ਰਹਿ ਮੰਤਰੀ ਅਨਲ ਵੇਜਦਾ ਪੂਤਲਾ ਫੂਕਿਆ ਇਹ ਪੂਤਲਾ ਫੂਕਣ ਦਾ ਸਾਨੂੰ ਅੱਜ ਲੋੜ ਪਈ ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਬਹੁਤ ਸਾਰੀਆਂ ਮੰਗਾਂ ਜੋ ਕੇਂਦਰ ਨਾਲ ਸੰਬੰਧਤ ਹੈ ਉਹ ਮੰਗਾਂ ਦੇ ਦੌਰਾਨ ਸਾਡੀਆਂ ਕੋਸ਼ਿਸ਼ਾਂ ਤੇ ਬੰਦੀਆਂ ਜਿਹੜੀਆਂ ਕਿ ਸ਼ਾਂਤ ਬਈ ਤਰੀਕੇ ਦੇ ਨਾਲ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੀਆਂ ਸਨ ਉਹਨਾਂ ਤੇ ਹਰਿਆਣਾ ਦੀ ਸਰਕਾਰ ਔਰ ਕੇਂਦਰ ਦੀ ਸਰਕਾਰ ਨੇ ਰਲ ਕੇ ਆੜਮੁੱਖੀ ਅੰਨਾ ਤਸ਼ੱਦਦ ਕੀਤਾ ਉਹਨਾਂ ਤੇ लाठी चार्ज ਕੀਤਾ ਉਹਨਾਂ ਦੇ ਟਰੈਕਟਰ ਭੰਨੇ ਆਂ ਔਰ ਉਹਨਾਂ ਨਾਲ ਜਿਆਦਾ ਉਹਨਾਂ ਨੂੰ ਫਟੜ ਕੀਤਾ ਤੇ ਹੋਰ ਜਮਾਂ ਜ਼ੁਲਮ ਦੀ ਇੰਤਹਾ ਕਰਦੇ ਆਂ ਪਰसों ਉਹਨਾਂ ਨੇ ਇੱਕ ਸਾਡਾ ਨੌਜਵਾਨ ਵੀਰ ਸ਼ੋਭਕਰਨ ਸਿੰਘ ਪਿੰਡ ਬੱਲੋ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੋ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਬੇਸ਼ੱਕ ਕੁਝ ਜਥੇਬੰਦੀਆਂ ਸੰਯੁਕਤ ਮੋਰਚੇ ਤੋਂ ਬਾਹਰ ਹੋ ਕੇ ਲੜਾਈ ਲੜਨ ਗਈਆਂ ਪਰ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਸਭ ਆਜ ਦੇ ਸਾਰੇ ਵਰਗਾਂ ਦੀਆਂ ਮੰਗਾਂ ਇੱਕ ਨੇ ਕਿਸਾਨ ਮਜ਼ਦੂਰ ਅਸੀਂ ਸਾਰੇ ਇੱਕ ਆ ਜੇ ਸਾਨੂੰ ਸਰਕਾਰ ਇਹ ਸਮਝਦੀ ਹੈ ਕਿਤੇ ਇਹ ਅੱਡ ਹੋ ਗਏ ਇਨਾਂ ਚ ਵਖਰੇਵੇਂ ਹੋ ਗਏ ਬਿਲਕੁਲ ਅਸੀਂ ਸਾਰੇ ਇਕੱਠੇ ਆ ਉਹ ਕਿਸਾਨ ਸਾਡੇ ਹਰਿਆਣੇ ਦੀ ਬਾਡਰ ਤੇ ਲੜਾਈ ਲੜ ਰਹੇ ਆ ਅਸੀਂ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੁਕਸਰ ਜ਼ਿਲ੍ਹੇ ਦੇ ਵਿੱਚ ਵੀ ਅੱਜ ਚਾਰ ਥਾਵਾਂ ਤੇ ਮੁਕਸਰ ਮਲੋਟ ਔਰ ਗੁੱਦ ਗਿੱਦੜਵਾ ਅਸੀਂ ਇਹ ਪੁਤਲੇ ਫੂਕੇ ਔਰ ਸਰਕਾਰ ਨੂੰ ਦੱਸਿਆ ਕਿ ਸਾਨੂੰ ਜਦੋਂ ਵੀ ਸੰਯੁਕਤ ਮੋਰਚਾ ਕਾਲ ਦਿੰਦਾ ਜਿਸ ਤਰ੍ਹਾਂ ਦੀ ਵੀ ਉਹ ਅਸੀਂ ਲਾਗੂ ਕਰਨ ਲਈ ਤਿਆਰ ਆ ਇਸੇ ਲੜੀ ਦੇ ਤਹਿਤ ਆਉਣ ਵਾਲੀ 26 ਤਰੀਕ ਨੂੰ ਅਸੀਂ ਇੱਕ ਸਰਕਾਰ ਨੂੰ ਟਰੈਕਟਰ ਰੋਸ ਮਾਰਚ ਕਰਕੇ ਦੱਸਣਾ ਕਿ ਇਹ ਜਿਹੜੇ ਸਾਡੇ ਟਰੈਕਟਰ ਆ ਕਦੇ ਵੀ ਦਿੱਲੀ ਨੂੰ ਮੂੰਹ ਕਰ ਸਕਦੇ ਆ ਔਰ ਆਉਣ ਵਾਲੀ ਜਿਹੜੀ ਇਹ 14 ਫਰਵਰੀ ਆ ਉਸ ਦਿਨ ਦਿੱਲੀ ਦੇ ਵਿੱਚ ਔਰ 14 ਮਾਰਚ ਨੂੰ ਦਿੱਲੀ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ ਜਿਹੜੀ ਦਿੱਲੀ ਸਰਕਾਰ ਇਹ ਚਾਹੁੰਦੀ ਕਿ ਦਿੱਲੀ ਆ ਨਹੀਂ ਸਕਦੇ ਅਸੀਂ ਦਿੱਲੀ ਨੂੰ ਦਿੱਲੀ ਜਾ ਕੇ ਦਿਖਾਵਾਂਗੇ